ਵਿਸ਼ਵ ਚੈਂਪੀਅਨਸ਼ਿਪ ਆਫ ਲੀਜੈਂਡ ਦੋ ਹਜ਼ਾਰ ਪੱਚੀ ਜੋ ਕਿ ਸੈਮੀਫਾਈਨਲ ਰੱਦ ਕਰ ਦਿੱਤਾ ਗਿਆ। ਤਾਂ ਭਾਰਤ W C L ਦੇ ਵਿੱਚ ਪਾਕਿਸਤਾਨ ਦੇ ਨਾਲ ਨਹੀਂ ਮੈਚ ਖੇਡੇਗਾ। ਭਾਰਤੀ ਖਿਡਾਰੀਆਂ ਨੇ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਇਨਕਾਰ ਕਰ ਦਿੱਤਾ ਹੈ। ਭਾਰਤ ਪਾਕਿਸਤਾਨ ਮੈਚ ਅੱਜ ਖੇਡਿਆ ਜਾਣਾ ਸੀ, ਜੋ ਕਿ ਰੱਦ ਕਰ ਦਿੱਤਾ ਗਿਆ। ਤਾਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਇਸ ਮੈਚ ਨੂੰ ਲੈ ਕੇ ਜਿਹੜਾ ਕਿ ਵਿਰੋਧ ਵੀ ਜਤਾਇਆ ਜਾ ਰਿਹਾ ਸੀ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਜਿਹੜੇ ਨੇ ਲੋਕ ਮਾਰੇ ਗਏ ਸਨ, ਜਿਸ ਦੇ ਕਰਕੇ ਪਾਕਿਸਤਾਨ ਦੇ ਨਾਲ ਇਸ ਮੈਚ ਨੂੰ ਜਿਹੜਾ ਦੇਖਿਆ ਗਿਆ ਸੀ ਤਾਂ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਸੀਗਾ ਤੇ ਇਸ ਦਾ ਵਿਰੋਧ ਵੀ ਜਿਹੜਾ ਕੀਤਾ ਜਾ ਰਿਹਾ ਸੀ, ਤਾਂ ਸਿਆਸੀ ਚਰਚਾਵਾਂ ਵੀ ਜਿਹੜੀਆਂ ਉਹ ਤੇਜ਼ ਹੋਈਆਂ ਸੀ। ਤਾਂ ਅੱਜ ਜਿਹੜਾ ਕਿ V L C ਦੇ ਵਿੱਚ ਪਾਕਿਸਤਾਨ ਦੇ ਨਾਲ ਭਾਰਤ ਦਾ ਮੈਚ ਨਹੀਂ ਖੇਡਿਆ ਜਾਣਾ, ਇਹ ਸੈਮੀਫਾਈਨਲ ਨੂੰ ਜਿਹੜਾ ਕਿ ਰੱਦ ਕਰ ਦਿੱਤਾ ਗਿਆ। ਭਾਰਤੀਆਂ ਨੇ ਪਾਕਿਸਤਾਨ ਦੇ ਨਾਲ ਮੈਚ ਖੇਡਣ ਤੋਂ ਜਿਹੜਾ ਕਿ ਇਨਕਾਰ ਕੀਤਾ, ਤਾਂ ਅੱਜ ਜਿਹੜਾ ਕਿ ਮੈਚ ਹੋਣਾ ਸੀ ਤਾਂ ਉਹ ਹੁਣ ਨਹੀਂ ਹੋਏਗਾ।